ब्राइटवे इमिग्रेशन नकोदर ਤੋਂ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਦੀਵਾਲੀ ਦੀਆਂ ਤੇ ਵਿਸ਼ਕਰਮਾ ਦੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਔਰ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਹਾਂ ਵੀ ਇਸ ਵਾਰੀ ਆਪਾਂ ਜਿਹੜੀ ਦੀਵਾਲੀ ਗ੍ਰੀਨ ਦੀਵਾਲੀ ਮਨਾਈਏ ਤੇ ਘੱਟੋ ਘੱਟ ਪੋਲੂਸ਼ਨ ਫਲਾਈਏ ਤੇ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਥੈਂਕ ਯੂ ਹੈਲੋ ਮੀ ਵੈਂਡੀ ਜਕੂ ਫਰਮ ਬ੍ਰਾਈਟਵੇ ਇਮੀਗ੍ਰੇਸ਼ਨ ਐਂਡ ਸਟਡੀ ਅਬ੍ਰੋਡ ਕੰਸਲਟੈਂਸ ਵਿਸ਼ਿੰਗ ਯੂ ਦੀਵਾਲੀ ਦੈਟ ਬ੍ਰਿੰਗਸ ਯੂ ਹੈਪੀਨੈਸ ਪ੍ਰੋਸਪਰਿਟੀ ਐਂਡ ਗੁੱਡ ਹੈਲਥ This Diwali, let's light the lamp of wisdom and dispel the darkness of ignorance. And I wish a very happy Diwali to all my nears and dears and my students who are international, who are studying international, and now they are missing their festival. So I wish they have a brighter future and also their families. Thank you. Hello, friends. Mayor Rahul from Brightway Immigration and School of IELTS and ਆਪਣੇ ਪਰਿਵਾਰ ਵੱਲੋਂ ਆਪਣੀ ਪੂਰੀ ਬ੍ਰਾਈਟਵੇ ਟੀਮ ਐਂਡ ਆਪਣੇ ਵੱਲੋਂ ਤੁਹਾਨੂੰ ਦੀਵਾਲੀ ਦੀਆਂ ਵਿਸ਼ਕਰਮਾ ਦੇ ਦੀਆਂ ਐਂਡ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਐਂਡ ਪ੍ਰਮਾਤਮਾ ਅੱਗੇ ਮੈਂ ਇਹੀ ਅਰਦਾਸ ਕਰਦਾ ਕਿ ਜਿਹੜਾ ਆਉਣ ਵਾਲਾ ਟਾਈਮ ਹੈ ਆਪਣੇ ਸਾਰਿਆਂ ਦੇ ਲਈ ਚੰਗਾ ਆਵੇ ਤੇ ਖੁਸ਼ੀ ਭਰਿਆ ਆਵੇ ਥੈਂਕ ਯੂ